ਹਰਿਆਣਾ 'ਚ ਸਿਵਲ ਸੇਵਾਵਾਂ ਦੀ 31 ਮਾਰਚ ਨੂੰ ਹੋਣ ਵਾਲੀ ਪ੍ਰੀਖਿਆ ਮੌਕੇ ਕੇਂਦਰਾਂ ਵਿੱਚ ਸਿੱਖੀ ਕਕਾਰਾਂ ਤੇ ਪਾਬੰਦੀ ਲਾ ਦਿੱਤੀ ਗਈ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਮਲੇ ਦਾ ਸਖਤ ਨੋਟਿਸ ਲੈਂਦਿਆਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। SGPC ਮੁਤਾਬਕ ਹਰਿਆਣਾ 'ਚ ਸਿਵਲ ਸਰਵਿਸਿਜ਼ ਪ੍ਰੀਖਿਆ ਕੇਂਦਰ ਦੇ ਵਿੱਚ ਇਮਤਿਹਾਨ ਦੇਣ ਵਾਲੇ ਵਿਦਿਆਰਥੀਆਂ ਤੇ Kakar ਨਾ ਪਾ ਕੇ ਆਉਣ ਦੇ ਲਈ ਪਾਬੰਦੀ ਜਿਹੜੀ ਹੈ ਉਹ ਸਿੱਖੀ ਸਿਧਾਂਤਾਂ ਦੇ ਖਿਲਾਫ ਹੈ। ਉਹਨਾਂ ਪ੍ਰੀਖਿਆ ਕੇਂਦਰਾਂ ਵਿੱਚ ਕਕਾਰਾਂ ਤੇ ਪਾਬੰਦੀ ਲਾਉਣ ਵਾਲੇ ਅਧਿਕਾਰੀਆਂ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਹਰਿਆਣਾ ਲੋਕ ਸੇਵਾ ਕਮਿਸ਼ਨ ਵੱਲੋਂ ਬੀਤੀ 26 ਮਾਰਚ ਉਮੀਦਵਾਰਾਂ ਨੂੰ ਕੁਝ ਵਸਤਾਂ ਪ੍ਰੀਖਿਆ ਕੇਂਦਰ ਵਿੱਚ ਨਾ ਲਿਆਉਣ ਜਾਂ ਪਹਿਨਣ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ। ਇਹਨਾਂ ਵਿੱਚ ਨਵ ਵਿਆਹੁਤਾ ਦੇ ਚੂੜੇ, ਗਹਿਣੇ ਆਦਿ ਤੋਂ ਲੈ ਕੇ ਕਿਸੇ ਵੀ ਕਿਸਮ ਦੇ ਧਾਰਮਿਕ ਚਿੰਨ੍ਹ ਨੂੰ ਨਾ ਧਾਰਨ ਕਰਨ ਲਈ ਕਿਹਾ ਗਿਆ ਹੈ। ਸਾਬਕਾ ਖਜ਼ਾਨਾ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ। ਇੱਥੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਮਗਰੋਂ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇੱਕ ਵਾਰ ਫਿਰ ਦੁਹਰਾਇਆ ਕਿ ਉਹ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਨਹੀਂ ਲੜਨਾ ਚਾਹੁੰਦੇ। ਉਹਨਾਂ ਮੁਤਾਬਕ ਜੇਕਰ ਪਾਰਟੀ ਹਾਈਕਮਾਨ ਇਹ ਹੁਕਮ ਦਿੰਦੀ ਹੈ ਤਾਂ ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਇਸ ਤੋਂ ਇਲਾਵਾ ਢੀਂਡਸਾ ਨੇ ਡੇਰਾ ਮੁਖੀ ਨੂੰ ਮੁਆਫ ਕਰਨ ਤੇ ਆਪਣਾ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਇਹ ਇੱਕ ਗਲਤ ਫੈਸਲਾ ਸੀ ਅਤੇ ਪਾਰਟੀ ਨੇ ਇਸ ਗਲਤੀ ਨੂੰ ਮਹਿਸੂਸ ਕੀਤਾ ਹੈ।
ਉਹ ਦੇਖੋ, ਗੱਲ ਇਹ ਹੈ, ਉਹਦਾ ਅਸੀਂ ਪਾਰਟੀ ਇਹ ਮਹਿਸੂਸ ਕਰਦੀ ਹੈ ਵੀ ਉਹ ਗਲਤ ਫੈਸਲਾ ਹੋਇਆ, ਅਤੇ ਹੁਣ ਉਹਦੇ 'ਤੇ ਮੈਂ ਸਮਝਦਾ ਦੁਬਾਰੇ ਦੁਬਾਰੇ ਉਹ 'ਤੇ ਬਹਿਸ ਕਰਨ ਦੀ ਤਾਂ ਕੋਈ ਲੋੜ ਹੈ ਨਹੀਂ।
ਉਧਰ ਹਾਲ ਹੀ ਵਿੱਚ ਸ਼੍ਰੋਮਣੀ Akali Dal ਟਕਸਾਲੀ ਵਿੱਚ ਸ਼ਾਮਲ ਹੋਏ ਬੱਬੀ ਬਾਦਲ ਵੀ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ। ਇੱਥੇ ਮੀਡੀਆ ਨਾਲ ਗੱਲਬਾਤ ਦੌਰਾਨ ਉਹਨਾਂ ਕਿਹਾ ਕਿ ਸਾਲ 2019 ਦੀਆਂ ਚੋਣਾਂ ਤੋਂ ਬਾਅਦ Akali Dal ਬਾਦਲ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ ਅਤੇ ਸ਼੍ਰੋਮਣੀ Akali Dal ਟਕਸਾਲੀ ਦਾ ਵਜੂਦ ਹੀ ਕਾਇਮ ਰਹੇਗਾ। ਬੱਬੀ ਬਾਦਲ ਮੁਤਾਬਕ ਸ਼੍ਰੋਮਣੀ Akali Dal ਦੇ ਪਤਨ ਦਾ ਕਾਰਨ ਬਿਕਰਮ ਮਜੀਠੀਆ ਹੈ। ਜੇਕਰ ਬਾਦਲ ਪਰਿਵਾਰ ਨੇ ਸਮਾਂ ਰਹਿੰਦਿਆਂ ਮਜੀਠੀਆ ਤੇ ਨਕੇਲ ਕੱਸੀ ਹੁੰਦੀ ਤਾਂ ਅੱਜ ਉਹਨਾਂ ਨੂੰ ਇਹ ਦਿਨ ਦੇਖਣ ਲਈ ਮਜਬੂਰ ਨਹੀਂ ਹੋਣਾ ਪੈਣਾ ਸੀ।
ਮੈਂ ਸਮਝਦਾ ਜੇ ਸੁਖਬੀਰ ਬਾਦਲ ਮਜੀਠੀਏ ਨੂੰ ਹੀ ਦੇਸ਼ ਨਿਕਾਲਾ ਦੇ ਦਿੰਦੇ ਤਾਂ ਵੀ Akali Dal ਦੀ ਹੋਂਦ ਬਚ ਜਾਣੀ ਸੀ।
ਤਰਨਤਾਰਨ ਪੁਲਿਸ ਉੱਤੇ ਬਿਊਟੀ ਪਾਰਲਰ 'ਚ ਕੰਮ ਕਰਨ ਵਾਲੀ ਇੱਕ ਮਹਿਲਾ ਹਰਪ੍ਰੀਤ ਕੌਰ ਨੂੰ ਅਗਵਾ ਕਰਨ ਦਾ ਇਲਜ਼ਾਮ ਲੱਗਾ ਏ। ਗੁਰੂ ਅਰਜਨ ਦੇਵ ਕਲੋਨੀ ਦੀ ਰਹਿਣ ਵਾਲੀ ਹਰਪ੍ਰੀਤ ਦੇ ਮਾਪਿਆਂ ਮੁਤਾਬਕ ਕਰੀਬ ਇੱਕ ਹਫ਼ਤਾ ਪਹਿਲਾਂ CIA staff ਦੇ ਮੁਲਾਜ਼ਮ ਬਿਊਟੀ ਪਾਰਲਰ ਉੱਤੇ ਆਏ ਅਤੇ ਹਰਪ੍ਰੀਤ ਨੂੰ ਆਪਣੇ ਨਾਲ ਲੈ ਗਏ। ਇਸ ਮਗਰੋਂ ਉਹ ਵਾਰ-ਵਾਰ ਥਾਣੇ ਦੇ ਚੱਕਰ ਲਗਾ ਰਹੇ ਨੇ, ਪਰ ਉਹਨਾਂ ਨੂੰ ਹਰਪ੍ਰੀਤ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪਰੇਸ਼ਾਨ ਮਾਪਿਆਂ ਨੇ ਇਸ ਮਗਰੋਂ ਅਦਾਲਤ ਦਾ ਰੁਖ ਕੀਤਾ, ਪਰ ਇਸ ਦੇ ਬਾਵਜੂਦ ਪੁਲਿਸ ਉੱਤੇ ਕੋਈ ਅਸਰ ਹੁੰਦਾ ਨਜ਼ਰ ਨਹੀਂ ਆਇਆ। ਪਰਿਵਾਰ ਨੇ ਖਦਸ਼ਾ ਜਤਾਇਆ ਕਿ ਪੁਲਿਸ ਨੇ ਉਹਨਾਂ ਦੀ ਧੀ ਨੂੰ ਮਾਰ ਮੁਕਾਇਆ ਏ ਅਤੇ ਹੁਣ ਉਹਨਾਂ ਦੀ ਆਪਣੀ ਜਾਨ ਵੀ ਖਤਰੇ ਵਿੱਚ ਹੈ। ਪਰਿਵਾਰ ਨੇ ਇਸ ਮਾਮਲੇ 'ਚ ਇਨਸਾਫ ਦੀ ਮੰਗ ਕੀਤੀ ਹੈ।
ਤਿੰਨ ਮੁਲਾਜ਼ਮ ਸਿਵਲ ਕੱਪੜੇ, ਦੋ ਜਨਾਨੀਆਂ ਸਿਵਲ ਕੱਪੜੇ ਆਈਆਂ ਤੇ ਬਿਊਟੀ ਪਾਰਲਰ ਦੇ ਕੰਮ ਕਰਾਉਣ ਲੱਗ ਪਈਆਂ। ਕੰਮ ਕਰਾ ਕੇ ਤੇ ਉਹਨਾਂ ਨੇ ਫਿਰ ਮੁੜ ਕੇ ਉਹਨਾਂ ਨੇ ਕੁੜੀ ਦੇ ਮੋਬਾਇਲ ਫੜ ਲਏ, ਉਹਨੂੰ ਚੁੱਕ ਲਿਆ, ਲੈ ਕੇ ਗੱਡੀ 'ਚ ਪਾ ਕੇ ਅਸੀਂ ਮਗਰ ਗਏ। ਸਾਨੂੰ ਕਿਸੇ ਨੇ ਸਾਨੂੰ ਦੱਸਿਆ ਨਹੀਂ ਵੀ ਤੁਹਾਡੀ ਕੁੜੀ ਕਿੱਧਰ ਗਈ, ਕਿੱਧਰ ਗਈ। ਅਸੀਂ ਕਿਹਾ ਵੀ ਸੀਏ ਸਟਾਫ ਵਾਲੇ, ਸਾਨੂੰ ਪਤਾ ਲੱਗਾ ਵੀ ਸੀਏ ਸਟਾਫ ਵਾਲੇ ਲੈ ਗਏ ਆ। ਤੇ ਅਸੀਂ ਬਥੇਰਾ ਤਰਲੇ ਤੁਰਲੇ ਲੈਂਦੇ ਜਾਂਦੇ ਰਹੇ ਲੋਕਾਂ ਦੇ, ਅਸੀਂ ਘਰ ਗਏ ਤੇ ਸਾਡੇ ਘਰ ਦੇ ਜਿੰਦਰੇ ਮਾਰਤੇ ਨੇ ਸਾਰੇ, ਤੇ ਇਹਨਾਂ ਸਾਨੂੰ ਬਖਸ਼ਿਆ ਨਹੀਂ ਇਹਨਾਂ ਨੇ। ਤੇ ਸਾਨੂੰ ਡਰ ਲੱਗਦਾ ਵਾ ਵੀ ਇਸ ਕਿਤੇ ਸਾਨੂੰ ਨਾ ਮਾਰ ਦੇਣ। ਸਾਨੂੰ ਜਿਹੜਾ ਜਾਪਦਾ ਵੀ ਸਾਡੀ ਕੁੜੀ ਮਾਰਤੀ ਆ ਇਹਨਾਂ ਨੇ। ਸਾਨੂੰ ਦੱਸਦੇ ਨਹੀਂ ਵੀ ਕਿੱਥੇ ਆ, ਕਿੱਥੇ ਨਹੀਂ। ਸਾਡੀ ਕੁੜੀ ਤੇ ਵਿਖਾਓ ਸਾਨੂੰ ਵੀ ਕਿੱਥੇ ਰਹਿੰਦੀ ਹੈ, ਕੀ ਕੀਤਾ ਇਹਨਾਂ ਨੇ, ਕਿੱਧਰ ਨੂੰ ਖੜਿਆ ਇਹਨਾਂ ਨੇ। ਸਾਨੂੰ ਨਾ ਪੁਲਿਸ ਨੇ ਦੇ ਜਵਾਬ। ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਸੀ, ਉੱਥੇ ਵੀ ਰਿਟ ਪਈ ਇਹਨਾਂ ਨੂੰ, ਸਾਨੂੰ ਪੁਲਿਸ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਸਾਨੂੰ ਮਿਹਰਬਾਨੀ ਕਰਕੇ ਸਾਨੂੰ ਜਨਾਬ ਸਾਨੂੰ ਕੁੜੀ ਦੇ ਵਿਖਾਓ ਸਾਡੀ ਕਿੱਥੇ ਹੈ।
ਨਨ ਨਾਲ ਬਲਾਤਕਾਰ ਦੇ ਮਾਮਲੇ 'ਚ ਘਿਰੇ ਹੋਏ ਬਿਸ਼ਪ ਫਰੈਂਕੋ ਮੁਲੱਕਲ ਦੇ ਨਜ਼ਦੀਕੀ ਐਂਥਨੀ ਮੈਡਾਸਰੀ ਸਮੇਤ 6 ਜਣਿਆਂ ਨੂੰ 9 ਕਰੋੜ 66 ਲੱਖ 61,700 ਰੁਪਏ ਤੋਂ ਵੱਧ ਦੀ ਨਕਦੀ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਐਂਥਨੀ ਜਲੰਧਰ ਅਧੀਨ ਪੈਂਦੇ ਪਿੰਡ ਪ੍ਰਤਾਪਪੁਰ ਦੇ ਚਰਚ 'ਚ ਪਾਦਰੀ ਵਜੋਂ ਤਾਇਨਾਤ ਹੈ ਅਤੇ ਮੁਲੱਕਲ ਦੀ ਸੰਸਥਾ ਦਾ ਡਾਇਰੈਕਟਰ ਜਨਰਲ ਵੀ ਹੈ। ਪੰਜਾਬ ਵਿੱਚ ਚੋਣ ਜ਼ਾਬਤੇ ਦੇ ਦੌਰਾਨ ਇਹ ਨਕਦੀ ਬਰਾਮਦ ਕਰਨ ਦੀ ਸਭ ਤੋਂ ਵੱਡੀ ਵਾਰਦਾਤ ਹੈ। ਖੰਨਾ ਪੁਲਿਸ ਮੁਤਾਬਕ ਬੀਤੇ ਦਿਨ ਪੁਲਿਸ ਨੇ ਇੱਕ ਔਰਤ ਸਮੇਤ ਕੁੱਲ 6 ਵਿਅਕਤੀਆਂ ਤੋਂ ਹਵਾਲਾ ਦੇ 9 ਕਰੋੜ 66 ਲੱਖ 61,700 ਰੁਪਏ ਬਰਾਮਦ ਕੀਤੇ। ਇਸ ਪੈਸੇ ਸੰਬੰਧੀ ਮੁਲਜ਼ਮ ਕੋਈ ਸਬੂਤ ਪੇਸ਼ ਨਹੀਂ ਕਰ ਪਾਏ। ਪੁਲਿਸ ਨੂੰ ਖਦਸ਼ਾ ਹੈ ਕਿ ਇਸ ਪੈਸੇ ਦੀ ਵਰਤੋਂ ਚੋਣਾਂ ਪ੍ਰਭਾਵਿਤ ਕਰਨ ਲਈ ਜਾਂ ਫਿਰ ਧਰਮ ਪਰਿਵਰਤਨ ਕਰਨ ਲਈ ਕੀਤੀ ਜਾਣੀ ਸੀ।